ਸਤਿ ਸ੍ਰੀ ਅਕਾਲ ਦੋਸਤੋ, ਅੱਜ ਕੱਲ੍ਹ ਬੜਾ YouTube ਤੇ ਸੋਸ਼ਲ ਮੀਡੀਆ ਤੇ ਰੌਲਾ ਪਿਆ ਹੋਇਆ ਕੋਵੀਸ਼ੀਲਡ ਦਾ। ਕੋਵਿਡ ਦੀ ਜਿਹੜੀ ਵੈਕਸੀਨ ਬਣੀ ਸੀ, ਉਹਦੇ ਤੇ ਨਿਊਜ਼ ਚੈਨਲਾਂ ਤੇ ਹਰ ਜਗ੍ਹਾ ਘਮਾਸਾਨ ਸਰਕਾਰਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਮੋਦੀ ਸਰਕਾਰ ਨੂੰ ਘੇਰਿਆ ਜਾ ਰਿਹਾ, ਟਾਰਗੇਟ ਕੀਤਾ ਜਾ ਰਿਹਾ ਵਿਰੋਧੀਆਂ ਵੱਲੋਂ ਵੀ। ਔਰ ਇਹਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਤੁਹਾਨੂੰ ਅੱਜ ਲੜੀਵਾਰ ਦੱਸਣਾ ਹੈ। ਸੋ ਇਹ ਕੋਵਿਡ ਦੀ ਜਿਹੜੀ ਵੈਕਸੀਨ ਸੀ, ਆਪਾਂ ਨੂੰ ਕਰੋਨਾ ਵੇਲੇ ਦਿੱਤੀ ਗਈ, ਉਹ ਸਰਕਾਰ ਨੇ ਡਰਾ ਕੇ ਜ਼ਰੂਰੀ ਇੱਕ ਲਾਗੂ ਕਰਤੀ, ਥੋਪਤੀ ਕਿ ਤੁਹਾਨੂੰ ਲਵਾਉਣੀ ਪਊਗੀ। ਜਦੋਂ ਪਹਿਲੇ ਚਰਨ ਦੇ ਵਿੱਚ ਇਹ ਵੈਕਸੀਨ ਲੱਗੀ ਤਾਂ ਜਿਹੜੇ ਹਾਰਟ ਅਟੈਕ, ਸੋਰੀ, ਹਾਰਟ ਦੇ ਮਰੀਜ਼ ਸੀਗੇ, ਡਾਇਬਟੀਜ਼ ਦੇ ਮਰੀਜ਼ ਸੀਗੇ ਜਾਂ ਬਹੁਤ ਹੀ ਵੀਕ ਸੀਗੇ, ਟੀਬੀ ਦੇ ਜਾਂ ਬਲੱਡ ਪ੍ਰੈਸ਼ਰ ਜਿਨ੍ਹਾਂ ਦਾ ਬੀਪੀ ਅਪ ਡਾਊਨ ਹੁੰਦਾ ਸੀ, ਕੈਂਸਰ ਵਾਲੇ, ਇਹੋ ਜਿਹੇ ਗੰਭੀਰ ਬਿਮਾਰੀਆਂ ਦੇ ਰੋਗੀਆਂ ਨੂੰ ਜਦੋਂ ਇਹ ਲਾਈ ਗਈ ਤਾਂ ਉਹਨਾਂ ਨੇ 2 ਦਿਨ ਵੀ ਨਹੀਂ ਕੱਢੇ। ਕੋਈ 24 ਘੰਟੇ ਦੇ ਵਿੱਚ, ਕੋਈ ਲੱਗਣ ਤੋਂ 2 ਘੰਟੇ ਬਾਅਦ ਔਰ ਕੋਈ ਲੱਗਣ ਤੋਂ 5 ਮਿੰਟ ਤੋਂ ਬਾਅਦ ਇੱਕ ਸਦਮੇ ਦੇ ਨਾਲ, ਵਹਿਮ ਦੇ ਨਾਲ, ਸਹਿਮ ਦੇ ਨਾਲ ਵੀ ਮਰ ਗਏ। ਔਰ ਇਸ ਜਿਹੜੀ ਵੈਕਸੀਨ ਸੀ, ਇਹਦੇ ਸਾਈਡ ਇਫੈਕਟ ਵੀ ਇੰਨੇ ਸੀਗੇ ਕਿ ਇਹਦੇ ਨਾਲ ਮ੍ਰਿਤੂ ਦਰ ਵੱਧ ਗਈ। ਜਦੋਂ ਸਰਕਾਰ ਨੇ ਇਹ ਵੈਕਸੀਨ ਜ਼ਰੂਰੀ ਸਮਝੀ ਕਿ ਕਰੋਨਾ ਦੀ ਕੋਈ ਹੱਲ ਚਾਹੀਦਾ ਲੱਭਣਾ, ਦੁਨੀਆ ਨੂੰ ਕੋਈ ਲੱਭ ਨਹੀਂ ਸੀ ਰਿਹਾ, ਸੋ ਇਹਦੀ ਵੈਕਸੀਨ ਜਲਦਬਾਜ਼ੀ ਦੇ ਵਿੱਚ ਬਣਾ ਕੇ ਜਦੋਂ ਲਾ ਦਿੱਤੀ ਗਈ, ਸਰਕਾਰ ਨੇ ਉਹਦੇ ਵਿੱਚ ਆਪਣਾ ਤਾਂ ਕੰਮ ਸਿੱਧਾ ਕਰ ਲਿਆ, ਆਪਣੇ ਤਾਂ ਕੰਪਨੀਆਂ ਤੋਂ ਪੈਸੇ ਵਸੂਲ ਲਏ, ਪਰ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰੇ ਜਾਂ ਮਾਵਾਂ ਮਰੀਆਂ ਜਾਂ ਘਰ ਦੇ ਮੈਂਬਰ ਮਰੇ, ਜਿਨ੍ਹਾਂ ਨੂੰ ਲੱਗਿਆ, ਜਿਹੜੇ ਬਿਮਾਰ ਸੀ ਉਹ ਤਾਂ ਲਗਭਗ 90% ਮਰੇ। ਤਾਂ ਫਿਰ ਇਹਨਾਂ ਦੀਆਂ ਅੱਖਾਂ ਖੁੱਲ੍ਹੀਆਂ, ਫਿਰ ਇਹਨਾਂ ਨੇ ਵੈਕਸੀਨ ਦੇ ਵਿੱਚ ਸੁਧਾਰ ਕੀਤਾ। ਸੋ ਉਹਦੇ ਵੀ ਕਿੰਨੇ ਕੁ ਸਾਈਡ ਇਫੈਕਟ ਨੇ, ਤੁਹਾਨੂੰ ਮੈਂ ਸਾਰਾ ਲੜੀਵਾਰ ਦੱਸਦਾ। ਇਹ 175 ਕਰੋੜ ਵੈਕਸੀਨ ਜੋ ਹੈ ਇਕੱਲੇ ਭਾਰਤ ਵਿੱਚ ਲੱਗੀ ਹੈ। ਇਹ ਅੰਕੜਾ ਦੁਨੀਆ ਦਾ ਸਭ ਤੋਂ ਵੱਡਾ ਅੰਕੜਾ ਹੈ, ਜਿਹੜੀ ਭਾਰਤ ਦੇ ਵਿੱਚ ਹੀ 175 ਕਰੋੜ ਲੱਗੀ ਹੈ। ਬਾਕੀ ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚ ਇੰਨੀ ਵੈਕਸੀਨ ਕਿਤੇ ਵੀ ਨਹੀਂ ਲੱਗੀ ਜਿੰਨੀ ਇਕੱਲੇ ਭਾਰਤ ਵਿੱਚ ਲੱਗ ਗਈ। ਇਸ ਨੂੰ ਸੀਰਮ ਇੰਸਟੀਚਿਊਟ, ਇੱਕ ਬ੍ਰਿਟਿਸ਼ ਦੀ ਕੰਪਨੀ ਸੀ, ਬ੍ਰਿਟਿਸ਼ ਫਾਰਮਾ ਕੰਪਨੀ ਹੈ, ਉੱਥੋਂ ਦੇ ਐਸਟਰਾਜੈਨਿਕ ਸਾਲਟ ਤੋਂ ਤਿਆਰ ਹੋਈ ਇਹ। ਸੋ ਇਹਦਾ ਭਾਰਤ ਦੇ ਵਿੱਚ ਨਿਰਮਾਣ ਕਰਕੇ ਇਹਨੂੰ ਜਦੋਂ ਲੋਕਾਂ ਨੂੰ ਲਾਇਆ ਗਿਆ ਤਾਂ ਇਹ ਡਰਾਇਆ ਗਿਆ, ਧਮਕਾਇਆ ਗਿਆ ਵੀ ਤੁਸੀਂ ਬੱਸ ਵਿੱਚ ਸਫ਼ਰ ਨਹੀਂ ਕਰ ਸਕਦੇ, ਟ੍ਰੇਨ ਵਿੱਚ ਸਫ਼ਰ ਨਹੀਂ ਕਰ ਸਕਦੇ, ਤੁਸੀਂ ਬੈਂਕ ਵਿੱਚ ਨਹੀਂ ਜਾ ਸਕਦੇ, ਸਰਕਾਰੀ ਅਦਾਰੇ ਵਿੱਚ ਨਹੀਂ ਜਾ ਸਕਦੇ ਅਤੇ ਤੁਹਾਨੂੰ ਕੋਵਿਡ ਲਵਾਉਣਾ ਹੀ ਪਊਗਾ। ਇਹ ਕੋਵਿਡ ਦੀ ਜਿਹੜੀ ਹੈ ਵੈਕਸੀਨ ਇਹ ਲਵਾਉਣੀ ਪਊਗਾ, ਇਹ ਟੀਕਾ ਲਵਾਉਣਾ ਪਊਗਾ। ਜੇ ਨਾ ਲਵਾਇਆ ਤਾਂ ਤੁਹਾਡੇ 'ਤੇ ਕੇਸ ਵੀ ਹੋ ਸਕਦਾ, ਮੁਕੱਦਮਾ ਵੀ ਹੋ ਸਕਦਾ, ਪੁਲਿਸ ਤੁਹਾਨੂੰ ਚੱਕ ਕੇ ਵੀ ਲਿਜਾਏ ਜਾਊ। ਸੋ ਇਹੋ ਜਿਹੇ ਭਰਮ ਜਦੋਂ ਫੈਲਾਏ ਗਏ ਸਰਕਾਰ ਵੱਲੋਂ ਤਾਂ ਲੋਕ ਡਰ ਗਏ, ਲੋਕਾਂ ਨੇ ਜਾ ਜਾ ਕੇ ਨਿੱਕੇ ਨਿੱਕੇ ਬੱਚਿਆਂ ਨੇ ਵੀ ਲਵਾਏ। ਤਾਂ ਹੁਣ ਇਹਦੇ ਸਾਈਡ ਇਫੈਕਟ 'ਤੇ ਸੋ ਮੈਂ ਤੁਹਾਨੂੰ ਦੱਸਦਾ ਕਿ ਇਸ ਕੰਪਨੀ 'ਤੇ ਹੋ ਗਿਆ ਕੇਸ। ਇਹਨੇ ਹਾਈ ਕੋਰਟ ਦੇ ਵਿੱਚ ਕਬੂਲ ਲਿਆ ਕਿ ਇਹ ਜਿਹੜੀ ਵੈਕਸੀਨ ਹੈ, ਇਹਦੇ ਨਾਲ ਸਾਈਡ ਇਫੈਕਟ ਨੇ, ਇਹਦੇ ਨਾਲ ਹਾਰਟ ਅਟੈਕ ਹੋ ਸਕਦਾ ਹੈ, ਕਿਉਂਕਿ ਇਹ ਖੂਨ ਦਾ ਸਰਕੂਲੇਸ਼ਨ ਸਲੋ ਕਰਦੀ ਹੈ, ਖੂਨ ਨੂੰ ਗਾੜਾ ਕਰਦੀ ਹੈ, ਖੂਨ ਦੇ ਚਕੱਤੇ ਬਣਾਉਂਦੀ ਹੈ, ਜਿਵੇਂ ਕਿ ਕੋਲੇਸਟਰੋਲ ਔਰ ਟਰਾਈਗਲਿਸਰਾਈਡ। ਕੋਲੇਸਟਰੋਲ ਇੱਕ ਆਮ ਬਿਮਾਰੀ ਬਣੀ ਹੋਈ ਹੈ ਭਾਰਤ ਵਿੱਚ, ਪਹਿਲਾਂ ਵੀ ਬਹੁਤ ਸੀ ਪਰ ਕਰੋਨੇ ਤੋਂ ਬਾਅਦ ਇਹ ਵੱਧ ਚੁੱਕੀ ਹੈ। ਜਣੇ ਖਣੇ ਦਾ ਕੋਲੇਸਟਰੋਲ ਵਧਿਆ ਹੋਇਆ ਹੈ।
ਕੋਲੇਸਟ੍ਰੋਲ ਵਾਲੇ ਮਰੀਜ਼ ਨੂੰ 80% ਦਿੱਕਤ ਰਹਿੰਦੀ ਹੈ, ਹਾਰਟ ਵਿੱਚ ਪੇਨ, ਇਸ ਪਾਸੇ ਦਰਦ, ਨਸਾਂ ਦੇ ਸਰਕੂਲੇਸ਼ਨ, ਸਰੀਰ ਵਿੱਚ ਦਰਦ, ਸੋ ਕਦੀ ਵੀ ਉਹਨੂੰ ਹਾਰਟ ਅਟੈਕ ਵੱਜ ਸਕਦਾ ਹੈ। ਇਹਦਾ ਕਾਰਨ ਇਹ ਹੈ ਕਿ ਇਹਦੇ ਨਾਲ ਟਰਾਈਗਲਿਸਰਾਈਡ ਵਧਣ ਨਾਲ ਇਹਦੇ ਵਿੱਚ ਖੂਨ ਦੇ ਚਕੱਤੇ ਧੱਬੇ ਬਣਦੇ ਆ, ਉਹ ਗਾੜਾ ਹੋ ਜਾਂਦਾ ਹੈ। ਜਿਹੜੀਆਂ ਹਾਰਟ ਦੀਆਂ ਧਮਨੀਆਂ ਹੁੰਦੀਆਂ ਨੇ, ਇਹ ਬਹੁਤ ਹੀ ਜ਼ਿਆਦਾ ਨਾਜ਼ੁਕ ਔਰ ਬਹੁਤ ਹੀ ਵੀਕ ਔਰ ਬਹੁਤ ਹੀ ਪਤਲੀਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚੋਂ ਜਦੋਂ ਬਲੱਡ ਸਰਕੂਲੇਟ ਨਹੀਂ ਕਰਦਾ ਤਾਂ ਹਾਰਟ ਅਟੈਕ ਤਾਂ ਹੋਣਾ ਹੀ ਹੈ ਭਾਈ। ਸੋ ਇਹਦੇ ਨਾਲ ਨਾਲ ਕੰਪਨੀ ਨੇ ਹੀ ਜਦੋਂ ਕਬੂਲ ਲਿਆ ਤਾਂ ਭਾਰਤ ਸਰਕਾਰ ਅਜੇ ਵੀ ਨਹੀਂ ਕਬੂਲ ਲਈ। ਤੁਹਾਨੂੰ ਮੈਂ ਦੱਸ ਦਵਾਂ, ਇਹ ਟੀਕੇ ਲੱਗਣ ਤੋਂ ਬਾਅਦ ਇਹਦੇ ਸਾਈਡ ਇਫੈਕਟ ਕੀ ਸੀਗੇ। ਲੋਕਾਂ ਦੀ ਇਮਿਊਨਿਟੀ ਪਾਵਰ ਡਿੱਗਦੀ ਸੀ, ਕਈਆਂ ਨੂੰ ਬਹੁਤ ਤੇਜ਼ ਬੁਖਾਰ ਆਇਆ, ਕਈ ਹੌਲੀ ਹੌਲੀ 2-3 ਮਹੀਨੇ ਦੇ ਵਿੱਚ ਜਾ ਕੇ ਕਾਫੀ ਵੀਕ ਹੋ ਗਏ, ਕਈਆਂ ਦੀ ਇਮਿਊਨਿਟੀ ਪਾਵਰ ਡਿੱਗ ਗਈ, ਕਈਆਂ ਦੀ ਸਰੀਰਕ ਸ਼ਕਤੀ ਘਟ ਗਈ, ਇੱਥੋਂ ਤੱਕ ਕਿ ਇਹਨੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਸਪਰਮਸ 'ਤੇ ਵੀ ਮਾਰ ਕਰ ਦੇਣੀ ਹੈ। ਨਪੁੰਸਕ ਔਰ ਬਾਂਝਪਣ, ਬੀਬੀਆਂ, ਭੈਣਾਂ, ਔਰਤਾਂ, ਕੁੜੀਆਂ ਦੇ ਇਨਫਰਟੀਲਿਟੀ ਦਾ ਕੇਸ, ਉਹਨਾਂ ਨੂੰ ਬਾਂਝਪਣ ਦਾ ਕੇਸ ਔਰ ਯੂਟਰਸ ਦੇ ਵਿੱਚ ਵੀਕਨੈਸ ਆਉਣ ਦੇ ਨਾਲ ਉਹਨਾਂ ਦੇ ਹਾਰਮੋਨਸ ਦੀ ਖਰਾਬੀ, ਉਹਨਾਂ ਨੂੰ ਥਾਇਰਾਇਡ ਵਗੈਰਾ, ਇਹੋ ਜਿਹੀਆਂ ਬਿਮਾਰੀਆਂ ਹੋਰ ਜ਼ਿਆਦਾ ਵਧਣਗੀਆਂ। ਸੋ ਇਹ ਜਿਹੜੀ ਵੈਕਸੀਨ ਸੀ, ਸਰਕਾਰ ਨੇ ਆਪਣਾ ਕੰਮ ਕਰ ਲਿਆ, ਸਰਕਾਰ ਨੇ ਲਾਤਾ। ਸਰਕਾਰ ਕਿਸੇ ਦੀ ਸੱਕੀ ਨਹੀਂ ਹੁੰਦੀ। ਇਹਨਾਂ ਸਰਕਾਰੀ ਕਰਮਚਾਰੀਆਂ ਨੇ, PM ਸਾਹਿਬ ਤੋਂ ਲੈ ਕੇ ਇਹਨਾਂ ਦੇ ਪੂਰੇ ਦਾਇਰੇ ਨੇ, ਕਿਸੇ ਨੇ ਲਵਾਈ ਜਾਂ ਨਾ ਲਵਾਈ, ਕਿਸੇ ਨੇ ਨਹੀਂ ਲਵਾਈ। ਇਹਨਾਂ ਨੂੰ ਵੈਸੇ ਹੀ ਕੋਵਿਡ ਕੁਛ ਨਹੀਂ ਕਹਿੰਦਾ, ਇਹ ਤਾਂ ਗਰੀਬਾਂ ਲਈ ਹੋਇਆ, ਕਿਉਂਕਿ ਇਹਦੇ ਨਾਲ ਜੇ ਦੁਨੀਆ ਮਰਦੀ ਵੀ ਤਾਂ ਮਰ ਜੇ। ਚੀਨ ਤੋਂ ਵੀ ਵੱਧ ਹੁਣ ਦੁਨੀਆ ਦਾ ਬਾਦਸ਼ਾਹ ਆਬਾਦੀ ਵਿੱਚ ਭਾਰਤ ਬਣਿਆ ਹੋਇਆ ਹੈ। ਆਬਾਦੀ ਘਟਾਉਣ ਲਈ ਜਦੋਂ ਕਿ ਇਸ ਵੇਲੇ ਇੰਦਰਾ ਗਾਂਧੀ PM ਸੀਗੀ, ਸੋਰੀ, ਰਾਜੀਵ ਗਾਂਧੀ, ਉਹਨਾਂ ਨੇ ਐਲਾਨ ਕੀਤਾ ਸੀ ਨਸਬੰਦੀ ਦਾ ਵੀ, ਮਤਲਬ ਜਿਹੜੀ ਭਾਰਤ ਦੀ ਜਨਮ ਦਰ ਹੈ ਉਹ ਵੱਧ ਚੁੱਕੀ ਹੈ, ਹੌਲੀ ਹੌਲੀ ਆਪਣੀ ਪਾਪੂਲੇਸ਼ਨ ਜ਼ਿਆਦਾ ਵੱਧ ਜੂ, ਇਹ ਆਪਣੇ ਲਈ ਘਾਤਕ ਹੋਊ, ਖਤਰਾ ਹੋਊਗੀ। ਅਤੇ ਉਹਨਾਂ ਨੇ ਨਸਬੰਦੀ ਬੱਚੇ ਦੋ ਐਲਾਨ ਕਰਤਾ ਸੀਗਾ ਵੀ ਬੱਚੇ ਦੋ ਤੋਂ ਵੱਧ ਨਹੀਂ ਕਰਨੇ। ਸੋ ਨਸਬੰਦੀ ਜ਼ਰੂਰੀ ਕਰਤੀ। ਉਹਦੇ ਵਿੱਚ ਜ਼ਰੂਰੀ ਕਿ ਪਿੰਡਾਂ ਥਾਵਾਂ ਦੇ ਵਿੱਚ ਇੱਧਰ ਉੱਧਰ ਵੜ ਕੇ ਜਿੱਥੇ ਵੀ ਕੋਈ ਬੰਦਾ ਮਿਲਦਾ ਸੀ, ਉਹਨੂੰ ਜ਼ਬਰਦਸਤੀ ਚੁੱਕ ਲੈਂਦੇ ਸੀ ਔਰ ਉਹਦੀ ਨਸਬੰਦੀ ਕਰ ਦਿੰਦੇ ਸੀ, ਜਦਕਿ ਉਹ ਵਿਆਹਿਆ ਹੋਵੇ ਜਾਂ ਕੁਆਰਾ ਹੋਇਆ। ਬੜਾ ਧੱਕਾ ਹੋਇਆ। ਸਰਕਾਰ ਭਰਾਵੋ ਭਾਵੇਂ ਕਾਂਗਰਸ ਦੀ ਹੋਵੇ, ਭਾਵੇਂ BJP ਦੀ ਹੋਵੇ, XYZ ਦੁਨੀਆ ਦੇ ਛੋਟੇ ਦਲ ਜਿੰਨੇ ਵੀ ਨੇ, ਸਰਕਾਰ ਦਾ ਮਤਲਬ ਹੁੰਦਾ ਜਮਦੂਤ, ਇਹ ਤੁਹਾਡੇ ਸੱਕੇ ਨਹੀਂ ਹੁੰਦੇ। ਉਸ ਵੇਲੇ ਦੀ ਕਾਂਗਰਸ ਸਰਕਾਰ ਉਦੋਂ ਨਹੀਂ ਸੀ ਦੇਖਦੀ ਕਿ ਇਹ ਬੰਦਾ ਜਿਹਦਾ ਅਸੀਂ ਨਸਬੰਦੀ ਕਰਨ ਜਾ ਰਹੇ ਹਾਂ, ਜਿਹਨੂੰ ਚੁੱਕਿਆ ਹੈ, ਇਸ ਕਾਂਗਰਸੀ ਹੈ, ਕਦੀ ਨਹੀਂ ਵੇਖਦੀ। ਜਦਕਿ ਉਹਨੇ ਕਾਂਗਰਸ ਨੂੰ ਵੋਟ ਪਾਈ ਹੋਵੇ ਜਾਂ ਨਾ ਪਾਈ ਹੋਵੇ, ਜਿੱਤਣ ਤੋਂ ਬਾਅਦ ਕੋਈ ਸਰਕਾਰ ਆਪਣੀ ਨਹੀਂ ਹੁੰਦੀ। ਇਸੇ ਤਰ੍ਹਾਂ ਸੋ ਇਹ ਗੱਲ ਸੱਚੀ ਹੈ, ਪਰ ਇਹ ਵੀ ਗੱਲ ਸੱਚੀ ਹੈ, ਕੋਵਿਡ ਦੀ ਜਿਹੜੀ ਆਹ ਵੈਕਸੀਨ ਹੈ, ਉਹਨਾਂ ਦੇ ਵੀ ਗਰੀਬਾਂ ਦੇ ਚਿੱਤੜਾਂ ਦੇ ਲੱਗੀ ਹੈ, ਜਿਨ੍ਹਾਂ ਨੇ BJP ਨੂੰ ਵੋਟ ਪਾਈ ਹੈ। BJP ਦੇ ਅੰਧ ਭਗਤ ਨੇ, BJP ਦੇ ਦਿਨ ਰਾਤ ਗੁਣਗਾਨ ਕਰਦੇ ਨੇ। ਜਦੋਂ ਉਹਨਾਂ ਦੇ ਵੀ ਲੱਗਿਆ ਤਾਂ ਹਾਰਟ ਅਟੈਕ ਨਾਲ ਮਰਨਾ ਉਹਨਾਂ ਵੀ ਹੈ ਔਰ ਸਾਈਡ ਇਫੈਕਟ ਉਹਨਾਂ ਨੂੰ ਵੀ ਝੱਲਣੇ ਪੈਣੇ ਨੇ। ਇਸ ਕਰਕੇ ਭਰਾਵੋ, ਆ ਜੋੜੇ ਹੱਥ, ਇਹ ਸਰਕਾਰਾਂ ਕਿਸੇ ਦੀਆਂ ਨਹੀਂ ਜੇ ਸਕੀਆਂ ਹੁੰਦੀਆਂ, ਕੋਈ ਸੱਕਾ ਨਹੀਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ। ਇੱਕ ਰੱਬ, ਵਾਹਿਗੁਰੂ, ਈਸ਼ਵਰ, ਅੱਲਾ, ਪਰਮਾਤਮਾ ਹੀ ਹੈ ਜਿਹੜਾ ਬੰਦੇ ਦਾ ਦਾਰੂ ਹੈ ਔਰ ਉਹੀ ਉਹਦੇ ਬਾਰੇ ਸੋਚਦਾ ਹੈ। ਇਹ ਨਹੀਂ ਜੇ ਸਰਕਾਰਾਂ ਇਨਸਾਨ ਦੀਆਂ ਆਪਣੀ ਪਰਜਾ ਦੀਆਂ ਦੁਸ਼ਮਣ ਹੁੰਦੀਆਂ ਨੇ। ਸੋ ਹੁਣ ਇਹਦੇ ਸਾਈਡ ਇਫੈਕਟ ਵੀ ਬੜੇ ਨੇ। ਸਰਕਾਰ ਨੇ ਤੋਂ ਬਹੁਤ ਜ਼ਿਆਦਾ ਪੈਸਾ ਵੀ ਕਮਾ ਲਿਆ, ਆਪਣੀਆਂ ਝੋਲੀਆਂ ਭਰ ਲਈਆਂ, ਲੋਕ ਕਰੋਨਾ ਦੇ ਵਿੱਚ ਵਿਹਲੇ ਹੋ ਗਏ, ਬਰਬਾਦ ਹੋ ਗਏ। ਸਰਕਾਰ ਨੇ ਆਪਣੀ ਰੋਜੀ ਰੋਟੀ ਇਸ ਵੈਕਸੀਨ ਤੋਂ ਚਲਾ ਲਈ। ਤੁਹਾਨੂੰ ਲੱਗ ਗਿਆ, ਤੁਸੀਂ ਮਰੋ ਜਾਂ ਬਚੋ, ਹੁਣ ਤੁਸੀਂ ਇਹ ਤੋਂ ਡਰੋ ਨਾ। ਮੈਂ ਤੁਹਾਡੇ ਲਈ ਇੱਕ ਬਹੁਤ ਵਧੀਆ, ਬਹੁਤ ਵਧੀਆ ਸੁਝਾਅ ਦੇਣ ਲੱਗਾ ਤੁਹਾਨੂੰ ਮੈਂ ਕਿ ਇਹਦੇ ਨਾਲ ਜਿਹੜੀ ਆਹ ਹੀ ਪ੍ਰੋਬਲਮ ਵੱਧ ਤੋਂ ਵੱਧ ਹੋਣੀ ਹੈ, ਇਮਿਊਨਿਟੀ ਪਾਵਰ। ਇਮਿਊਨਿਟੀ ਵਧਾਉਣ ਵਾਸਤੇ ਤੁਸੀਂ 2 ਅੰਜੀਰਾਂ ਔਰ 5 ਮੁਨੱਕੇ ਲਗਾਤਾਰ ਲੈਣੇ ਸ਼ੁਰੂ ਕਰ ਦਿਓ। ਸ਼ਾਮ ਨੂੰ ਦੁੱਧ 'ਚ ਉਬਾਲ ਕੇ ਲੈ ਲਓ ਜਾਂ ਦੁੱਧ 'ਚ ਪਾਣੀ 'ਚ ਭਿਉਂ ਕੇ ਲੈ ਲਓ, ਸਵੇਰੇ ਉਬਾਲ ਕੇ ਲੈ ਲਓ। ਇਹ ਤੁਸੀਂ 2 ਤੋਂ 3 ਮਹੀਨੇ ਚਾਲੂ ਰੱਖੋ। 2 ਅੰਜੀਰਾਂ, 5 ਮੁਨੱਕੇ, ਵਿੱਚ 1, 2, 3 ਗਿਰੀਆਂ ਬਦਾਮ ਦੀਆਂ ਵੀ ਪਾ ਸਕਦੇ ਹੋ। ਤੁਹਾਡੀ ਇਮਿਊਨਿਟੀ ਇਹਨੇ ਡਿੱਗਣੀ, ਇਮਿਊਨਿਟੀ ਨਹੀਂ ਡਿੱਗ ਸਕਦੀ। ਹੁਣ ਗੱਲ ਆ ਗਈ ਕੋਲੇਸਟ੍ਰੋਲ ਦੀ ਕਿ ਕੋਲੇਸਟ੍ਰੋਲ ਤੋਂ ਕਿਵੇਂ ਬਚਣਾ ਹੈ, ਕੋਲੇਸਟ੍ਰੋਲ ਤੋਂ ਬਚਣਾ ਹੈ, ਹਾਰਟ ਅਟੈਕ ਤੋਂ ਕਿੱਦਾਂ ਬਚਣਾ ਹੈ। ਮੇਰੇ ਭਰਾਵੋ, ਅਰਜਨ ਦਾ ਸੱਕ ਤੁਹਾਨੂੰ ਸਭ ਨੂੰ ਪਤਾ ਹੈ। ਅਰਜਨ ਇੱਕ ਪੇੜ ਹੁੰਦਾ ਹੈ, ਉਹਦਾ ਅਰਜਨਾ ਰਿਸ਼ਟ ਕਾੜਾ ਵੀ ਮਿਲਦਾ ਹੈ। ਉਹ ਤੁਸੀਂ ਮੈਡੀਕਲ ਤੋਂ ਲਿਆਓ, ਦੋ ਦੋ ਢੱਕਣ ਸਵੇਰੇ ਸ਼ਾਮ ਕੋਸੇ ਪਾਣੀ 'ਚ ਪਾ ਕੇ ਲਓ। ਨਹੀਂ ਤਾਂ ਅਰਜਨ ਦਾ ਪਾਊਡਰ ਮਿਲਦਾ, ਪੰਸਾਰੀਆਂ ਤੋਂ ਲੈ ਆਓ, ਮੈਡੀਕਲੋਂ ਤੋਂ ਲੈ ਆਓ। ਅੱਧਾ ਚਮਚਾ ਸਵੇਰੇ ਪਾਣੀ ਦੇ ਵਿੱਚ ਬੋਇਲ ਕਰਕੇ ਇੱਕ ਗਲਾਸ ਵਿੱਚ ਚੰਗੀ ਤਰ੍ਹਾਂ ਜਦੋਂ ਉਹ ਉਬਲ ਜਾਵੇ, ਕਾੜਾ ਬਣ ਜਾਵੇ, ਤਾਂ ਉਹਨੂੰ ਪੁਣ ਕੇ, ਛਾਣ ਕੇ ਜਾਂ ਐਦਾਂ ਹੀ ਹਿਲਾ ਕੇ ਪੀ ਸਕਦੇ ਹੋ। ਇਹ ਲਗਾਤਾਰ 3 ਮਹੀਨੇ ਪੀ ਲਓ, ਇਹਦੇ ਨਾਲ ਖੂਨ ਜਿਹੜਾ ਹੈ ਉਹ ਪਤਲਾ ਹੋ ਜਾਊਗਾ, ਹਾਰਟ ਦੇ ਵਿੱਚ ਤਾਕਤ ਆ ਜਾਊਗੀ। ਸੋ ਇਹਦੇ ਨਾਲ ਨਾਲ ਗਾਜਰ ਦਾ ਮੁਰੱਬਾ ਅਤੇ ਆਮਲੇ ਦਾ ਮੁਰੱਬਾ ਦੋਨੇ ਮਿਕਸ ਕਰਕੇ ਬਰਾਬਰ ਬਰਾਬਰ ਥੋੜ੍ਹਾ ਜਿਹਾ ਮੁਰੱਬਾ ਗਾਜਰ ਦਾ ਲਿਆ, 2 ਔਲੇ ਲਏ, ਲਗਾਤਾਰ ਖਾਓ, ਹਾਰਟ ਤਾਕਤਵਰ ਹੋ ਜਾਊਗਾ। ਸੋ ਗਾਜਰ ਦਾ ਜੂਸ, ਮੌਸੰਮੀ ਦਾ ਜੂਸ, ਇਹਦੇ ਨਾਲ ਪਪੀਤਾ ਜ਼ਿਆਦਾ ਖਾਓ, ਨਾਰੀਅਲ ਦਾ ਪਾਣੀ ਪੀਓ, ਕੀਵੀ ਫਲ ਲਓ। ਇਹੋ ਜਿਹੇ ਫਲਾਂ 'ਤੇ ਧਿਆਨ ਜ਼ਿਆਦਾ ਦਿਓਗੇ ਤਾਂ ਤੁਹਾਨੂੰ ਕੁਛ ਨਹੀਂ ਹੁੰਦਾ। ਡਰੋ ਨਾ, ਜਿਹੜੀ ਲੱਗ ਗਈ ਸੋ ਲੱਗ ਗਈ, ਜਿਹੜਾ ਸਾਈਡ ਇਫੈਕਟ ਜਿੰਨੇ ਦੇਣਾ ਸੀ ਉਹ ਦੇ ਚੁੱਕੀ। ਸਾਨੂੰ ਥੋੜ੍ਹੀ ਬਹੁਤੀ ਕਮਜ਼ੋਰੀ, ਜਿਹੜੇ ਇਮਿਊਨਿਟੀ ਪਾਵਰ 'ਚ ਜਾਂ ਤਾਕਤਵਰ ਸੀਗੇ ਉਹ ਝੱਲ ਚੁੱਕੇ ਨੇ। ਜਿਹੜੇ ਬਜ਼ੁਰਗ ਸੀ, ਬੱਚੇ, ਔਰਤਾਂ ਜਾਂ ਜਿਹੜੇ ਥੋੜ੍ਹੇ ਮੋੜੇ ਬਿਮਾਰੀਆਂ 'ਚ ਗ੍ਰਸਤ ਸੀ, ਉਹਨਾਂ ਨੂੰ ਥੋੜ੍ਹਾ ਜਿਹਾ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ। ਸੋ ਤੁਸੀਂ ਹਾਰਟ ਅਟੈਕ ਤੁਹਾਨੂੰ ਨਹੀਂ ਹੁੰਦਾ, ਇਹਦੇ ਤੋਂ ਬਿਲਕੁਲ ਡਰਨ ਦੀ ਲੋੜ ਨਹੀਂ। ਇਹਦਾ ਇੱਕ ਨਾਜਾ ਦਵਾਈ ਆਉਂਦੀ ਹੈ ਹੋਮੋਪੈਥਿਕ ਦੀ, ਨਾਜਾ 200 ਦੀਆਂ ਦੋ ਦੋ ਬੂੰਦਾਂ ਸਵੇਰੇ ਸ਼ਾਮ ਲਓ, 2 ਮਹੀਨੇ ਲੈ ਲਓ, ਉਹਦੇ ਨਾਲ ਵੀ ਫਰਕ ਪੈ ਜਾਂਦਾ ਹੈ, ਬਿਲਕੁਲ ਸਹੀ ਹੁੰਦਾ ਹੈ। ਅਤੇ ਘਬਰਾਓ ਨਾ, ਜੋ ਹੋ ਗਿਆ ਸੋ ਹੋ ਗਿਆ। ਅੱਗੇ ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਪਰਿਵਾਰ ਦਾ, ਆਪਣੇ ਮਾਂ ਪਿਓ ਬੱਚਿਆਂ ਦਾ, ਸਭ ਦਾ ਧਿਆਨ ਰੱਖੋ ਔਰ ਵਾਹਿਗੁਰੂ ਦਾ ਖਿਆਲ ਰੱਖੋ, ਉਹਦਾ ਨਾਮ ਜਪਿਆ ਕਰੋ, ਕੁਛ ਨਹੀਂ ਹੁੰਦਾ। ਇਹ ਬਿਮਾਰੀਆਂ ਆਉਣੀਆਂ ਨੇ, ਇਹਨਾਂ ਦੇ ਹੱਲ ਨਿਕਲਣੇ ਨਹੀਂ ਹੈਗੇ। ਜਿਹੜੀ ਚੀਜ਼ ਦਾ ਹੱਲ 10 11 ਸਾਲਾਂ 'ਚ ਜਦੋਂ ਲੈਬੋਰਟਰੀ 'ਚ ਚੀਜ਼ ਟੈਸਟ ਹੁੰਦੀ ਹੈ, ਉਸ ਤੋਂ ਬਾਅਦ ਕੋਈ ਨਵੀਂ ਦਵਾਈ ਤਿਆਰ ਕਰਦੇ ਨੇ, ਤਾਂ ਉਹ ਜਦੋਂ ਜਨਤਾ ਦੇ ਵਿੱਚ ਮਾਰਕੀਟ ਦੇ ਵਿੱਚ ਆਉਂਦੀ ਹੈ ਤਾਂ ਉਹਦਾ ਟਰਾਇਲ ਕਰਦੇ ਨੇ ਡਾਕਟਰ ਲੋਕ ਵੀ ਇੰਨੇ ਨੂੰ ਉਹਦੀ ਪੂਰੀ ਬਕਾਇਆ ਡਿਟੇਲ ਹਿਸਟਰੀ ਲੈਂਦੇ ਨੇ ਵੀ ਕਿਹਨੂੰ ਕਿਹੜੀ ਦਵਾਈ ਦਿੱਤੀ ਹੈ। ਫਿਰ 6-6 ਮਹੀਨੇ ਬਾਅਦ, 3-3 ਮਹੀਨਿਆਂ ਬਾਅਦ ਉਹਨਾਂ ਦਾ ਬਲੱਡ ਟੈਸਟ ਲੈਂਦੇ ਨੇ ਵੀ ਇਹਨਾਂ ਦੇ ਵਿੱਚ ਕੋਈ ਲੱਛਣ ਤਾਂ ਨਹੀਂ ਆਏ, ਕੋਈ ਖਰਾਬੀ ਤਾਂ ਨਹੀਂ ਆਈ ਕਿਸੇ ਚੀਜ਼ ਦੀ। ਸੋ ਇੱਦਾਂ ਕਰਕੇ 8, 10, 11, 15 ਸਾਲਾਂ 'ਚ ਜਾ ਕੇ ਉਹ ਫਾਰਮੂਲਾ ਪਾਸ ਹੁੰਦਾ, ਫਿਰ ਉਹ ਜਿਹੜਾ ਹੁੰਦਾ ਰਿਲੀਜ਼ ਹੁੰਦਾ ਅਤੇ ਜਿਹੜਾ 5-4 ਮਹੀਨਿਆਂ ਦੇ ਵਿੱਚ ਹੀ ਛੇਤੀ ਨਾਲ ਛੇਤੀ ਨਾਲ ਬਣਾ ਕੇ ਕਰਤਾ ਕੱਚਾ ਪੱਕਾ ਪਾਣੀ, ਜਿਵੇਂ ਕਾੜਾ ਬਣਿਆ, ਜਿਵੇਂ ਕਹਿੰਦੇ ਨੇ ਪੰਜਾਬੀ ਭਾਸ਼ਾ ਦੇ ਵਿੱਚ, ਜਿਵੇਂ ਦਾ ਕੱਚਾ ਪੱਕਾ ਬਣਿਆ ਹੈਗਾ, ਪੇਲਤਾ, ਨੋਟ ਕਮਾ ਲਿਆ, ਜੇਬ ਭਰ ਲਏ, ਕੋਈ ਮਰਦਾ ਮਰੇ ਕੋਈ ਚੱਕਰ ਨਹੀਂ। ਇਹ ਕੱਚਾ ਪੱਕਾ ਫਾਰਮੂਲਾ ਸੀਗਾ, ਸੋ ਇਹਦੇ ਸਾਈਡ ਇਫੈਕਟ ਤੇ ਹੋਣੇ ਸੀਗੇ। ਸੋ ਜੇ ਤੁਸੀਂ ਕਹੋ ਕਿ ਸਾਨੂੰ ਇਹਨੇ ਕਰੋਨਾ ਤੋਂ ਬਚਾਇਆ, ਤਾਂ ਇਹ ਤੁਹਾਡੀ ਗਲਤਫਹਿਮੀ ਹੈ। ਇਹਨੇ ਕਰੋਨਾ ਤੋਂ ਨਹੀਂ ਬਚਾਇਆ ਪੰਜਾਬੀਓ, ਤੁਹਾਨੂੰ ਤੁਹਾਡੇ ਕੰਮਕਾਰ ਨੇ, ਮਿਹਨਤ ਨੇ ਬਚਾਇਆ। ਤੁਸੀਂ ਜਿਹੜੀ ਸਵੇਰੇ ਚਾਹ ਪੀਂਦੇ ਹੋ, ਚਾਹ 'ਚ ਲੌਂਗ ਪਾ ਲੈਂਦੇ ਹੋ, ਚਾਹ 'ਚ ਮੇਰੀਆਂ ਭੈਣਾਂ ਲਾਚੀ ਪਾਉਂਦੀਆਂ ਨੇ, ਦਾਲਚੀਨੀ ਪਾਉਂਦੀਆਂ ਨੇ, ਇਹਨਾਂ ਨੇ ਤੁਹਾਨੂੰ ਕਰੋਨੇ ਤੋਂ ਬਚਾਇਆ। ਅਦਰਕ ਨੇ ਬਚਾਇਆ ਜਿਹੜਾ ਆਪਣਾ, ਔਰ ਲਸਣ ਜਿਹੜਾ ਵੱਧ ਤੋਂ ਵੱਧ ਖਾਂਦੇ ਹੋ। ਹੋਰ ਤੁਹਾਨੂੰ ਕਿਸੇ ਵੈਕਸੀਨ ਨੇ ਨਹੀਂ ਬਚਾਇਆ, ਕਿਸੇ ਸਰਕਾਰ ਨੇ ਨਹੀਂ ਬਚਾਇਆ, ਇਹ ਤੁਹਾਡੀ ਗਲਤਫਹਿਮੀ ਹੈ। ਸੋ ਚਲੋ, ਜਿੰਨੀ ਵੀ ਨੌਲੇਜ ਜੇ ਮੈਂ ਤੁਹਾਨੂੰ ਦਿੱਤੀ ਹੈ, ਇਹ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਹੋਰ ਯਾਰਾਂ ਦੋਸਤਾਂ ਤੱਕ ਪਹੁੰਚੇ, ਔਰ ਘਬਰਾਉਣਾ ਨਹੀਂ ਇਸ ਬਿਮਾਰੀ ਤੋਂ, ਔਰ ਚੈਨਲ ਕਰ ਲਓ ਸਬਸਕ੍ਰਾਈਬ। ਇਸੇ ਤਰ੍ਹਾਂ ਦੀਆਂ ਵੀਡੀਓ ਪਾਉਣ ਦੇ ਵਿੱਚ ਆਪਾਂ ਫੇਮਸ ਆ। ਸੋ ਬੱਲੇ ਬੱਲੇ ਚੈਨਲ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ ਸਭ ਨੂੰ।